ਜੈਸਾ ਅੰਨ੍ਹ ਵੈਸਾ ਮਨ। ਜਿੱਦਾਂ ਦੀ ਕਮਾਈ ਘਰ 'ਚ ਆਏਗੀ, ਜਿਵੇਂ ਦੀ ਕਮਾਈ ਤੋਂ ਤੁਸੀਂ ਆਪਣਾ ਰੋਟੀ ਪਾਣੀ ਖਾਂਦੇ ਹੋ ਜਾਂ ਆਪਣੀ ਜ਼ਿੰਦਗੀ ਜਿਉਂਦੇ ਹੋ, ਉਵੇਂ ਦੀ ਤੁਹਾਡੀ ਸੋਚ ਬਣ ਜਾਂਦੀ ਆ। ਜੇ ਰਿਸ਼ਵਤ ਭ੍ਰਿਸ਼ਟਾਚਾਰ ਕਰਦੇ ਹੋ ਤੇ ਤੁਹਾਡੀ ਜਿਹੜੀ ਸੋਚ ਹੈ ਉਹ ਵੀ ਉੱਦਾਂ ਦੀ ਹੋਏਗੀ ਔਰ ਅੱਗੋਂ ਜਿਹੜੇ ਤੁਹਾਡੇ ਬੱਚੇ ਨੇ ਉਹਨਾਂ ਦੇ ਉੱਤੇ ਵੀ ਉਹਦਾ ਅਸਰ ਹੋਏਗਾ। ਸਿੱਧੀ ਜਿਹੀ ਗੱਲ ਹੈ, ਜਦੋਂ ਤੁਹਾਡਾ ਆਪਣਾ ਇਮਾਨਦਾਰੀ ਦਾ ਪੈਸਾ ਆਉਂਦਾ ਤੇ ਉਹਨੂੰ ਪੈਸੇ ਨੂੰ ਖਰਚਣ ਲੱਗਿਆਂ ਵੀ ਦਰਦ ਹੁੰਦਾ ਔਰ ਇੱਕ ਹਿਸਾਬ ਕਿਤਾਬ ਜ਼ਰੂਰ ਰਹਿੰਦਾ, ਤੁਸੀਂ ਵੀ ਉਹਦੇ ਵੱਲ ਧਿਆਨ ਦਿੰਦੇ ਹੋ। ਤੇ ਜਦੋਂ ਰਿਸ਼ਵਤ ਦਾ ਪੈਸਾ ਆਉਂਦਾ ਤੇ ਫਿਰ ਬਹੁਤ ਵਾਰ ਖੁੱਲ੍ਹੇ ਖਰਚੇ ਹੁੰਦੇ ਨੇ ਤੇ ਫਿਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉਲਝ ਵੀ ਜਾਂਦੀਆਂ ਤੇ ਖਰਾਬ ਵੀ ਹੋ ਜਾਂਦੀਆਂ, ਬੱਚੇ ਵੀ ਵਿਗੜ ਜਾਂਦੇ ਨੇ। ਸਿਆਣੇ ਜਿਹੜੇ ਨੇ ਉਹ ਕਿਤੇ ਦੀਆਂ ਕਿਤੇ ਚੀਜ਼ਾਂ ਸਾਨੂੰ ਕਹਿ ਗਏ, ਕਿੰਨੇ ਇਹ ਜਿਹੜੀਆਂ ਚੀਜ਼ਾਂ ਸਦੀਆਂ ਤੋਂ ਇੱਦਾਂ ਹੀ ਚੱਲੀਆਂ ਆ ਰਹੀਆਂ, ਪਰ ਇਹ ਜ਼ਿੰਦਗੀ ਦੇ ਨਿਚੋੜ ਨੇ, ਇਹ ਸਾਡੇ ਬਜ਼ੁਰਗਾਂ ਨੇ ਨਿਚੋੜ ਕੱਢੇ ਹੋਏ ਨੇ। ਸੋ ਪੈਸਾ ਪ੍ਰਧਾਨ ਹੋ ਗਿਆ, ਪਰ ਜਿੱਦਾਂ ਦਾ ਪੈਸਾ ਹੈ ਉਹ ਹੁਣ ਅਸੀਂ ਦੇਖਦੇ ਹਾਂ ਕਿ ਕਿੰਨੀ ਹਫੜਾ ਦਫੜੀ ਹੈ ਸਮਾਜ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਆਸ ਪਾਸ। ਕਿਸੇ ਨੂੰ ਕਿਸੇ ਦੀ ਜ਼ਿੰਦਗੀ ਦਾ ਜਿਹੜਾ ਹੈ ਉਹ ਕੀਮਤ ਨਹੀਂ ਕੋਈ ਵੀ ਸਮਝਦਾ। ਫਟਾਫਟ ਕਿਸੇ ਦੇ ਉੱਤੇ ਗੋਲੀ ਚੱਲ ਜਾਂਦੀ, ਕੁਛ ਕਤਲ ਹੋ ਜਾਂਦੇ, ਲੜਾਈਆਂ ਝਗੜੇ, ਰਿਸ਼ਤੇ ਟੁੱਟ ਜਾਂਦੇ ਨੇ, ਬਹੁਤ ਕੁਛ ਹੋ ਜਾਂਦਾ। ਸੋ ਇਹ ਵੀ ਮੈਨੂੰ ਲੱਗਦਾ ਕਿ ਸਾਡਾ ਪੈਸਾ ਕਿੱਦਾਂ ਦਾ ਆਉਂਦਾ ਉਹਦੇ 'ਤੇ ਨਿਰਭਰ ਕੀਤਾ ਹੋਇਆ।